ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਚਵਰ ਛਤਰ ਤਖਤ ਦੇ ਮਾਲਕ ਦੀਨ ਦਿਆਲ ਸਤਿਗੁਰੂ ਸ਼ਬਦਾ ਅਵਤਾਰ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਸੁੱਖ ਪ੍ਰਾਪਤ ਹੁੰਦਾ ਹੈ। ਖਾਲਸਾ ਜੀ, ਭਵ ਸਾਗਰ ਤੋਂ ਤਰਨ ਦੀ ਜੁਗਤੀ ਪ੍ਰਾਪਤ ਹੁੰਦੀ ਹੈ। ਸਤਿਗੁਰੂ ਜੀ ਮਹਾਰਾਜ ਦੱਸਦੇ ਹਨ ਕਿ ਭਾਈ ਜੋ ਜੋ ਤੂੰ ਕੀਤਾ ਹੈ ਪਿੱਛੇ, ਜੋ ਕਰ ਰਿਹਾ ਹੈ, ਜੋ ਅਗਾਂਹ ਕਰੇਗਾ, ਉਹਦਾ ਕੀ ਫਲ ਹੋਵੇਗਾ, ਕਿਵੇਂ ਮਿਲੇਗਾ, ਕਿਉਂ ਮਿਲੇਗਾ, ਸਾਰਾ ਗਿਆਨ ਸਤਿਗੁਰੂ ਦੀ ਬਾਣੀ ਸਾਨੂੰ ਦਿੰਦੀ ਹੈ। ਤੇ ਖਾਲਸਾ ਜੀ, ਇਹ ਵੀ ਸਾਨੂੰ ਗਿਆਨ ਕਰਾਉਂਦੀ ਹੈ ਕਿ ਅਸੀਂ ਬਹੁਤ ਜੂਨਾਂ ਦੇ ਵਿੱਚੋਂ ਭਟਕਣਾ ਕਰਕੇ ਫਿਰ ਖਾਲਸਾ ਜੀ ਇਸ ਜੂਨੀ ਵਿੱਚ ਆਏ ਹਾਂ, ਨਹੀਂ ਤੇ ਸਾਨੂੰ ਕੀ ਗਿਆਤ ਹੈ। ਕਿਸੇ ਵੀ ਮਨੁੱਖ ਨੂੰ ਦੁਨੀਆ ਤੇ ਕਿਸੇ ਵੀ ਮਨੁੱਖ ਨੂੰ ਕੋਈ ਗਿਆਤ ਨਹੀਂ ਹੈ। ਉਹਨੂੰ ਲੱਗਦਾ ਕਿ ਮੇਰਾ ਜਨਮ 1990 ਵਿੱਚ ਹੋਇਆ, 92 ਵਿੱਚ ਹੋਇਆ, 2000 ਵਿੱਚ ਹੋਇਆ, ਜਾਂ ਸਾਨੂੰ ਲੱਗਦਾ ਸਾਡੇ ਬੱਚੇ ਦਾ ਜਨਮ ਇਸੇ ਸਾਲ ਹੋਇਆ ਜਾਂ ਪਿਛਲੇ ਸਾਲ ਹੋਇਆ। ਨਹੀਂ ਖਾਲਸਾ ਜੀ, ਅਸੀਂ ਬਹੁਤ ਲੰਮੇ ਸਮੇਂ ਤੋਂ ਚੱਲੇ ਆ ਰਹੇ ਹਾਂ, ਵੱਖ-ਵੱਖ ਸਰੀਰਾਂ ਦੇ ਵਿੱਚੋਂ ਹੁੰਦੇ ਹੁੰਦੇ ਹੁਣ ਖਾਲਸਾ ਜੀ ਸਾਡੇ ਤੇ ਕਿਰਪਾ ਅਕਾਲ ਪੁਰਖ ਜੀ ਨੇ ਕੀਤੀ ਹੈ, ਫਿਰ ਸਾਨੂੰ ਮਨੁੱਖਾ ਦੇਹੀ ਮਿਲੀ ਹੈ। ਤੇ ਇਹਦੇ ਵਿੱਚ ਵੀ ਖਾਲਸਾ ਜੀ ਕਈ ਵਿਚਾਰਿਆਂ ਦੇ ਪਿਛਲੇ ਮਾੜੇ ਕਰਮ ਹਨ ਤੇ ਸਰੀਰ ਵੀ ਸਹੀ ਨਹੀਂ ਮਿਲਿਆ। ਕਈਆਂ ਦੇ ਮਾੜੇ ਕਰਮ ਹਨ ਖਾਲਸਾ ਜੀ, ਕਈ ਪ੍ਰਕਾਰ ਦੇ ਨਸ਼ੇ, ਕਈ ਪ੍ਰਕਾਰ ਦੇ ਦੁੱਖ ਤਕਲੀਫਾਂ ਨਾਲ ਹੀ ਚੰਬੜੇ ਹੋਏ ਆ, ਉਹਨਾਂ ਕੋਲੋਂ ਵੀ ਰੱਬ ਦਾ ਨਾਮ ਨਹੀਂ ਜਪਿਆ ਜਾਂਦਾ। ਇਹ ਸਾਰੀਆਂ ਖਾਲਸਾ ਜੀ ਖੇਡਾਂ ਜੋ ਅਸੀਂ ਆਪਣੇ ਹੱਥਾਂ ਨਾਲ ਕੀਤੀਆਂ ਹਨ। ਉਹ ਕਹਿੰਦੇ ਹੁੰਦੇ ਆ ਨਾ, ਹੱਥਾਂ ਨਾਲ ਦਿੱਤੀਆਂ ਹੋਈਆਂ ਗੰਢਾਂ ਮੂੰਹਾਂ ਨਾਲ ਖੋਲ੍ਹਣੀਆਂ ਪੈਂਦੀਆਂ। ਤੇ ਖਾਲਸਾ ਜੀ, ਅਸੀਂ ਇਹ ਕਰਮ ਜਿਹੜੇ ਕੀਤੇ ਹਨ ਹੁਣ ਸਾਨੂੰ ਭੋਗਣੇ ਪੈ ਰਹੇ ਆ। ਇਹਦੇ ਵਿੱਚ ਕੋਈ ਵੀ ਕਿਸੇ ਦਾ ਦੋਸ਼ ਨਹੀਂ ਆ। ਜੇ ਕੋਈ ਕਈ ਬੰਦੇ ਕਹਿੰਦੇ ਆ ਅਸੀਂ ਤਾਂ ਬਹੁਤ ਬਾਬਾ ਦੀਪ ਸਿੰਘ ਸਾਹਿਬ ਨੂੰ ਮੰਨਦੇ ਹਾਂ, ਅੰਮ੍ਰਿਤ ਵੇਲੇ ਉੱਠਦੇ ਹਾਂ, ਪਰ ਸਾਨੂੰ ਸੁੱਖ ਕਿਉਂ ਨਹੀਂ ਮਿਲਦਾ? ਖਾਲਸਾ ਜੀ, ਬਹੁਤ ਮਾੜੇ ਕਰਮ ਹੁੰਦੇ ਆ ਕਿ ਨਾਮ ਜਪੀ ਜਾਈਏ ਫਿਰ ਵੀ ਸੁੱਖ ਨਾ ਆਵੇ। ਕਈ ਵਾਰ ਖਾਲਸਾ ਜੀ ਸਾਡੇ ਜਿਹੜੇ ਕਰਮ ਹੁੰਦੇ ਮਾੜੇ, ਬਹੁਤ ਲੰਮੀ ਲਿਸਟ ਹੁੰਦੀ ਆ, ਬਾਣੀ ਹੌਲੀ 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 ਉਹਨਾਂ ਨੂੰ ਕੱਟਦੀ ਹੈ, ਉਹਦੇ ਵਿੱਚ ਸਮਾਂ ਲੱਗਦਾ। ਸੋ ਇਸ ਕਰਕੇ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਅਸੀਂ ਬਹੁਤ ਲੰਮੇ ਸਮੇਂ ਤੋਂ ਚੱਲੇ ਹਾਂ। ਇਹ ਮਹਾਰਾਜ ਦੀ ਬਾਣੀ ਸਾਨੂੰ ਗਿਆਤ ਕਰਾਉਂਦੀ ਹੈ। ਪੰਜਵੇਂ ਨਾਨਕ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਸਤਿਗੁਰਾਂ ਨੇ ਜਾਚ ਸਿਖਾਈ ਹੈ ਖਾਲਸਾ ਜੀ। ਸ਼ਹੀਦਾਂ ਦੀ ਲੜੀ ਇੱਥੋਂ ਤੁਰਦੀ ਹੈ।
ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਆਏ ਅਨਕ ਜਨਮ ਭ੍ਰਮ ਸ਼ਰਣੀ, ਕਿ ਵਾਹਿਗੁਰੂ ਜੀ ਅਸੀਂ ਬਹੁਤ ਲੰਮੇ ਸਮੇਂ ਤੋਂ ਬਹੁਤ ਜਨਮਾਂ ਦੇ ਵਿੱਚੋਂ ਹੁੰਦੇ ਹੁੰਦੇ ਕਈ ਜੀਵ ਬਣੇ ਹਾਂ ਮਹਾਰਾਜ, ਕਈ ਜੂਨਾਂ ਦੇ ਵਿੱਚੋਂ ਹੁੰਦੇ ਹੁੰਦੇ ਹੁਣ ਤੁਹਾਡੀ ਸ਼ਰਨ ਆਏ ਹਾਂ। ਸੱਚੇ ਪਾਤਸ਼ਾਹ ਹੁਣ ਤੁਹਾਡੀ ਸ਼ਰਨ ਵਿੱਚ ਆ ਟਿਕੇ ਹਾਂ। ਉਦਰ ਦੇਹ ਅੰਧਕੂਪ ਤੇ ਲਾਵੋ ਆਪਣੀ ਚਰਣੀ, ਸਾਡੇ ਤੇ ਕਿਰਪਾ ਕਰ, ਸਾਡੇ ਸਰੀਰ ਨੂੰ ਖਾਲਸਾ ਜੀ ਇਹ ਮਾਇਆ ਦੇ ਮੋਹ ਦੇ ਜਿਹੜਾ ਘੁੱਪ ਹਨੇਰਾ ਛਾਇਆ ਹੋਇਆ, ਜਿਹੜਾ ਖਾਲਸਾ ਜੀ ਇਹ ਅਗਿਆਨ ਛਾਇਆ ਹੋਇਆ, ਜਿਹੜਾ ਸਾਨੂੰ ਇਹ ਖਾਲਸਾ ਜੀ ਮਮਤਾ ਨੇ, ਮੋਹ ਨੇ, ਕਾਮ ਕ੍ਰੋਧ ਨੇ, ਇਹ ਸਾਰਿਆਂ ਨੇ ਜਿਹੜਾ ਸਾਨੂੰ ਖੂਹ ਦੇ ਵਿੱਚ ਸਿੱਟਿਆ ਹੋਇਆ ਹੈ, ਸੱਚੇ ਪਾਤਸ਼ਾਹ ਕਿਰਪਾ ਕਰੋ ਹੁਣ ਸਾਨੂੰ ਆਪਣੇ ਚਰਨਾਂ ਨਾਲ ਜੋੜ ਲਵੋ ਤੇ ਸਾਡਾ ਸੱਚੇ ਪਾਤਸ਼ਾਹ ਜੀ ਪਾਰ ਉਤਾਰਾ ਕਰ ਦਿਓ। ਇਹ ਸਤਿਗੁਰੂ ਜੀ ਸਾਨੂੰ ਅਰਦਾਸ ਕਰਨੀ ਸਿਖਾ ਰਹੇ ਆ। ਇਹ ਜੋ ਬਚਨ ਚੱਲ ਰਹੇ ਆ ਖਾਲਸਾ ਜੀ, ਇਹ ਮਹਾਰਾਜ ਸਾਨੂੰ ਅਰਦਾਸ ਕਰਨੀ ਸਿਖਾ ਰਹੇ ਆ। ਕਿਵੇਂ ਅਰਦਾਸ ਕਰਨੀ ਹੈ ਕਿ ਸਤਿਗੁਰਾਂ ਦੇ ਸਾਹਮਣੇ ਜਾ ਕੇ ਆਖੋ, ਆਏ ਅਨਕ ਜਨਮ ਭ੍ਰਮ ਸ਼ਰਣੀ, ਮਹਾਰਾਜ ਬੜੀਆਂ ਜੂਨਾਂ ਦੇ ਵਿੱਚੋਂ ਭਟਕ ਕੇ ਆਏ ਆ, ਸਾਡੇ ਤੇ ਕਿਰਪਾ ਕਰੋ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾਹਿਨ ਨਿਰਮਲ ਕਰਨੀ। ਸੱਚੇ ਪਾਤਸ਼ਾਹ ਨਾ ਤਾਂ ਮੇਰਾ ਕੋਈ ਜਪ ਹੈ ਨਾ ਤਪ ਹੈ, ਨਾ ਮੇਰੀ ਸੁਰਤ ਤੇਰੇ ਚਰਨਾਂ ਵਿੱਚ ਜੁੜਦੀ ਹੈ, ਨਾ ਮੈਨੂੰ ਆਤਮਿਕ ਜੀਵਨ ਦੀ ਕੋਈ ਸੂਝ ਹੈ, ਨਾ ਕੋਈ ਮੈਂ ਚੰਗਾ ਕੰਮ ਕਰਨਾ ਜਾਣਦਾ ਹਾਂ, ਤੇ ਨਾ ਹੀ ਮਹਾਰਾਜ ਮੇਰਾ ਕਰਤੱਵ ਸੁੱਚਾ ਹੈ, ਨਾ ਮੇਰਾ ਕਿਰਦਾਰ ਸੁੱਚਾ ਹੈ। ਕਿਰਪਾ ਕਰੋ ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਨੀ। ਮਹਾਰਾਜ ਕਿਰਪਾ ਕਰੋ ਮੈਨੂੰ ਆਪਣੀ ਸਾਧ ਸੰਗਤ ਦੇ ਨਾਲ ਮਿਲਾ ਲਵੋ। ਸੱਚੇ ਪਾਤਸ਼ਾਹ ਮੈਂ ਸੁਣਿਆ ਹੈ ਕਿ ਜਿਹੜੇ ਤੁਹਾਡੀ ਸੰਗਤ ਵਿੱਚ ਆ ਜਾਂਦੇ ਆ ਉਹ ਖਾਲਸਾ ਜੀ ਇਹ ਜਿਹੜੀ ਭਿਆਨਕ ਨਦੀ ਹੈ ਸੰਸਾਰ ਅਗਨ ਸਾਗਰ ਦੀ, ਇਹ ਨਦੀ ਨੂੰ ਉਹ ਝੱਟ ਹੀ ਸੁਤੇ ਸੇਧੀ ਪਾਰ ਕਰ ਜਾਂਦੇ ਆ ਜਿਹੜੇ ਤੁਹਾਡੀ ਸੰਗਤ ਕਰਨ ਲੱਗ ਪੈਂਦੇ ਆ। ਖਾਲਸਾ ਜੀ ਇਸ ਕਰਕੇ ਵੀ ਗੁਰੂ ਕੀ ਸੰਗਤ ਅਤਿ ਜ਼ਰੂਰੀ ਹੈ। ਜਿਹੜੇ ਗੁਰੂ ਕੇ ਸਿੱਖ ਕਰਦੇ ਹਨ ਗੁਰਮੁਖ ਪਿਆਰੇ, ਅੰਮ੍ਰਿਤ ਵੇਲਾ ਨਹੀਂ ਖਿਝਾਉਂਦੇ, ਬਾਣੀ ਪੜ੍ਹਨਾ ਨਹੀਂ ਛੱਡਦੇ ਤੇ ਖਾਲਸਾ ਜੀ ਗੁਰੂ ਕੇ ਦਰਸ਼ਨ ਕਰਨਾ ਨਹੀਂ ਤਿਆਗਦੇ ਤੇ ਮਹਾਰਾਜ ਦੀ ਸ਼ਰਨ ਜਾਣਾ ਨਹੀਂ ਹਟਦੇ ਜਾਂ ਸੰਗਤ ਵਿੱਚ ਜਾਣਾ ਨਹੀਂ ਭੁੱਲਦੇ ਵਿਸਾਰਦੇ, ਉਹਨਾਂ ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਬਹੁਤ ਟੁੱਟਦੇ ਆ। ਸੋ ਆਓ ਖਾਲਸਾ ਜੀ ਅੱਜ ਵਿਚਾਰਾਂ, ਸਮਾਂ ਨਹੀਂ, ਦਾਸ ਨੇ ਥੋੜ੍ਹੀ ਜਲਦੀ ਜਲਦੀ ਵੀਡੀਓ ਬਣਾਈ, ਸਵੇਰ ਦੇ ਗਏ ਹੋਏ ਸਾਂ, ਜਾਪ ਸੀ ਚੰਡੀ ਦਾ, ਤੇ ਦਾਸ ਕੁਝ ਸਮੇਂ ਪਹਿਲਾਂ ਖਾਲਸਾ ਜੀ ਇਸ ਟਾਈਮ 7:22 ਸ਼ਾਮ ਦੇ ਹੋਏ ਆ ਤੇ ਦਾਸ 7:30 ਵਜੇ ਰੋਜ਼ ਵੀਡੀਓ ਪਾਉਂਦਾ। ਤੇ ਹੁਣ ਵਿਚਾਰ ਘੱਟ ਕਰਦੇ ਹਾਂ, ਆਪ ਜੀ ਨੂੰ ਹੱਡ ਬੀਤੀ ਸੁਣਾ ਦਿੰਦੇ ਹਾਂ ਤੇ ਮਹਾਰਾਜ ਕਿਰਪਾ ਕਰਨ ਕੱਲ੍ਹ ਨੂੰ ਆਪਾਂ ਵਧੀਆ ਢੰਗ ਨਾਲ ਹੋਰ ਅਗਲੀ ਹੱਡ ਬੀਤੀ ਸਰਵਣ ਕਰਾਂਗੇ, ਨਾਲੇ ਵਿਚਾਰ ਕਰਾਂਗੇ। ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਇਹ ਹੱਡ ਬੀਤੀ ਇੱਕ ਮਾਤਾ ਜੀ ਨੇ ਸੁਣਾਈ ਹੈ ਤੇ ਮਾਤਾ ਜੀ ਖਰੜ ਦੇ ਨੇ, ਮੋਹਾਲੀ ਲਾਗੇ ਖਰੜ ਦੇ ਨੇ, ਤੇ ਉਹ ਦੱਸਦੇ ਆ ਕਿ ਭਾਈ ਸਾਹਿਬ ਜੀ, ਸਾਡੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸਾਡੇ ਜਿਹੜਾ ਮੇਰਾ ਘਰ ਵਾਲਾ ਹੈ, ਉਹ ਸ਼ਹੀਦਾਂ ਸਾਹਿਬ ਡਿਊਟੀ ਕਰਦਾ ਰਿਹਾ ਪਹਿਲਾਂ, ਫਿਰ ਉਹ ਚੜ੍ਹਾਈ ਕਰ ਗਏ ਸੀ। ਕਹਿੰਦੇ ਮੇਰੀਆਂ ਤਿੰਨ ਧੀਆਂ ਨੇ ਅਤੇ ਤਿੰਨਾਂ ਦੇ ਵਿੱਚੋਂ ਇੱਕ ਵੱਡੀ ਵਿਆਹੀ ਹੈ, ਬਾਕੀ ਦੋ ਜਿਹੜੀਆਂ ਸੀ ਉਹ ਨਹੀਂ ਵਿਆਹੀਆਂ। ਆਪੋ ਆਪਣਾ ਕੰਮ ਕਰਦੀਆਂ, ਪੈਸੇ ਧੇਲੇ ਦੀ ਕੋਈ ਕਮੀ ਨਹੀਂ ਆ, ਸੋਹਣੀਆਂ ਪੜ੍ਹੀਆਂ ਲਿਖੀਆਂ ਅਤੇ ਆਪੋ ਆਪਣੀ ਚੰਗੀ ਨੌਕਰੀ, ਸੋਹਣੀ ਨੌਕਰੀ ਕਰਦੀਆਂ, ਪੈਸੇ ਕਮਾਉਂਦੀਆਂ। ਪਰ ਕਹਿੰਦੇ ਜਦੋਂ ਵੀ ਕੋਈ ਰਿਸ਼ਤਾ ਆਉਂਦਾ ਉਹਨਾਂ ਦਾ ਸਿਰੇ ਨਹੀਂ ਚੜ੍ਹਦਾ। ਜਦੋਂ ਵੀ ਕੋਈ ਦੱਸ ਪਾਉਂਦਾ, ਕੋਈ ਆਖਦਾ ਕਿ ਤੁਹਾਡੇ ਵਾਸਤੇ, ਤੁਹਾਡੀ ਬੱਚੀ ਵਾਸਤੇ ਰਿਸ਼ਤਾ ਲੈ ਕੇ ਆਉਂਦੇ ਹਾਂ, ਆ ਵੀ ਜਾਂਦੇ ਨੇ, ਵੇਖ ਵੀ ਲੈਂਦੇ ਨੇ, ਹਾਂ ਵੀ ਕਰ ਜਾਂਦੇ ਨੇ, ਬਾਅਦ 'ਚੋਂ ਗੱਲ ਅੱਗੇ ਤੁਰਦੀ ਨਹੀਂ, ਨਾ ਹਾਂ ਕਰਦੇ ਨੇ ਨਾ ਨਾ ਕਰਦੇ ਨੇ। ਇਹ ਕੰਮ ਮੇਰੀਆਂ ਦੋਵਾਂ ਬੱਚੀਆਂ ਵਾਸਤੇ ਪਿਛਲੇ 3 ਸਾਲਾਂ ਤੋਂ ਹੋ ਰਿਹਾ ਕਿ ਉਹਨਾਂ ਦਾ ਕੋਈ ਰਿਸ਼ਤਾ ਨਹੀਂ ਹੁੰਦਾ। ਅਤੇ ਮੈਂ ਚਾਹੁੰਦੀ ਹਾਂ, ਮੈਂ ਠੀਕ ਨਹੀਂ ਰਹਿੰਦੀ, ਮੈਂ ਚਾਹੁੰਦੀ ਹਾਂ ਕਿ ਮੇਰੇ ਹੁੰਦਿਆਂ ਹੁੰਦਿਆਂ ਇਹ ਦੋਵੇਂ ਬੱਚੀਆਂ ਵੀ ਵਿਆਹੀਆਂ ਜਾਣ ਅਤੇ ਮੈਂ ਆਪਣੀ ਜ਼ਿੰਮੇਵਾਰੀ ਤੋਂ ਫਾਰਗ ਹੋ ਜਾਵਾਂ। ਹਰ ਮਾਂ ਪਿਓ ਦਾ ਸੁਪਨਾ, ਕਿਉਂਕਿ ਪਿਓ ਉਹਨਾਂ ਦੇ ਸਿਰ 'ਤੇ ਨਹੀਂ। ਅਤੇ ਮਾਤਾ ਜੀ ਦੱਸਦੇ ਆ, ਕਹਿੰਦੇ ਭਾਈ ਸਾਹਿਬ ਜੀ, ਸਾਨੂੰ ਨਾ ਮਹਾਰਾਜ ਸੱਚੇ ਪਾਤਸ਼ਾਹ ਦੀ ਕੋਈ ਖੇਡ ਵਰਤਣੀ ਸੀ। ਕਹਿੰਦੇ ਸਾਲ ਕੁ ਪਹਿਲਾਂ ਨਾ ਕਿਸੇ ਨੇ ਇੱਦਾਂ, ਅਸੀਂ ਸੁਖਮਨੀ ਸਾਹਿਬ ਪੜ੍ਹਨ ਜਾਂਦੀਆਂ ਗੁਰੂ ਘਰਾਂ ਦੇ ਵਿੱਚ, ਅਤੇ ਉਹ ਖਾਲਸਾ ਜੀ ਦੱਸਦੇ ਆ, ਉੱਦਾਂ ਇਹ ਭੈਣ ਹੁਣਾਂ ਦਾ ਜਿਹੜਾ ਅਸਲੀ ਪਿੰਡ ਆ ਉਹ ਖਾਲਸਾ ਜੀ ਇੱਥੇ ਰਈਏ ਦੇ ਕੋਲ ਹੈ। ਅਤੇ ਇਹ ਵਾਹਿਗੁਰੂ ਜਾਣੇ ਇਹ ਕਿਵੇਂ ਉੱਥੇ ਗਏ, ਮੈਂ ਇਹਨਾਂ ਨੂੰ ਜ਼ਿਆਦਾ ਨਹੀਂ ਪੁੱਛਿਆ। ਉੱਦਾਂ ਮੈਨੂੰ ਉਹਨਾਂ ਨੇ ਦੱਸਿਆ ਵੀ ਅਸੀਂ ਹੈ ਉੱਦਾਂ ਰਈਏ ਤੋਂ ਆ। ਅਤੇ ਜਿਹੜੀ ਮਾਤਾ ਉਹਦੇ ਪੇਕੇ ਜਿਹੜੇ ਨੇ ਖਾਲਸਾ ਜੀ, ਉਹ ਆਪਣੇ ਟਾਂਗਰੇ ਲਾਗੇ ਕੋਈ ਪਿੰਡ ਹੈ, ਖਿਲਚੀਆਂ ਲਾਗੇ ਸ਼ਾਇਦ ਟਾਂਗਰੇ ਲਾਗੇ ਦੱਸਿਆ ਸੀ ਉਹਨਾਂ ਨੇ। ਅਤੇ ਇਹ ਉੱਥੇ ਚਲੇ ਗਏ, ਉੱਥੇ ਖਾਲਸਾ ਜੀ ਘਰ ਇਹਨਾਂ ਨੇ ਫਿਰ ਆਪਣਾ ਲੈ ਲਿਆ ਸੀ। ਅਤੇ ਮਾਤਾ ਜੀ ਦੱਸਦੇ ਵੀ ਅਸੀਂ ਸੁਖਮਨੀ ਸਾਹਿਬ ਦਾ ਜਾਪ ਕਰਨ ਵੀ ਜਾਂਦੀਆਂ। ਕਹਿੰਦੀ ਮੇਰੇ ਬਹੁਤ ਸਾਰੀਆਂ ਮੇਰੀਆਂ ਫਰੈਂਡਾਂ ਨੇ ਮੋਹਾਲੀ ਵਿੱਚ, ਘਰਾਂ ਘਰਾਂ 'ਚ ਜਾਪ ਕਈ ਕਰਦੀਆਂ, ਮੈਂ ਘਰਾਂ ਘਰਾਂ ਵਿੱਚ ਵੀ ਚਲੀ ਜਾਂਦੀ ਹਾਂ ਪਾਠ ਕਰਨ, ਅਸੀਂ ਮਹਾਰਾਜ ਦੀ ਕਿਰਪਾ ਨਾਲ ਜੁੜੀਆਂ ਹੋਈਆਂ। ਕਹਿੰਦੇ ਉੱਥੇ ਸਾਨੂੰ ਕਿਸੇ ਮਾਤਾ ਜੀ ਨੇ ਤੁਹਾਡੇ ਦਾਸ ਦੇ ਚੈਨਲ ਬਾਰੇ ਖਾਲਸਾ ਜੀ ਦੱਸਿਆ ਸੀ ਕਿ ਇੱਕ ਆਹ ਚੈਨਲ ਹੈ Jeewanjaachh, ਤੁਸੀਂ ਇਹਦੇ ਉੱਤੇ ਨਾ ਹੱਡ ਬੀਤੀਆਂ ਸਰਵਣ ਕਰਿਆ ਕਰੋ। ਅਤੇ ਉਹ ਮਾਤਾ ਜੀ ਦੱਸਦੇ ਉਹਨਾਂ ਦੀ ਵੀ ਹੱਡ ਬੀਤੀ ਦਾਸ ਸੁਣਾਵੇਗਾ। ਮੈਂ ਕਈ ਵਾਰ ਵਿਸਰ ਜਾਂਦਾ ਖਾਲਸਾ ਜੀ, ਰੁਝੇਵੇਂ ਜ਼ਿਆਦਾ ਨੇ, ਕਈਆਂ ਵੀਡੀਓ ਦੇ ਵਿੱਚ ਮੈਂ ਦੱਸਿਆ ਕੱਲ੍ਹ ਨੂੰ ਤੁਹਾਨੂੰ ਇਹਦੇ ਨਾਲ ਦੀ ਹੱਡ ਬੀਤੀ ਸੁਣਾਵਾਂਗਾ, ਫਿਰ ਚੇਤਾ ਭੁੱਲ ਜਾਂਦਾ, ਹੋਰ ਕੋਈ ਸੁਣ ਲੈਂਦਾ ਅਤੇ ਉਹ ਸੁਣਾ ਦਿੰਦਾ। ਅਤੇ ਉਹ ਕਿਵੇਂ ਉਹਨਾਂ ਨੂੰ ਦੱਸਿਆ ਉਹ ਵੀ ਦੱਸਾਂਗਾ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮਾਤਾ ਜੀ ਨੂੰ ਨਾ ਖਾਲਸਾ ਜੀ ਕਿਸੇ ਨੇ ਦਾਸ ਦਾ ਚੈਨਲ ਦੱਸਿਆ ਵੀ ਤੁਸੀਂ ਇੱਥੋਂ ਹੱਡ ਬੀਤੀਆਂ ਸਰਵਣ ਕਰਿਆ ਕਰੋ, ਅਤੇ ਉਹਨਾਂ ਨੇ ਕਿਤੇ ਉਹ ਵੀਡੀਓ ਦੇ ਵਿੱਚ ਸੁਖਮਨੀ ਸਾਹਿਬ ਦੀ ਮਹਾਨਤਾ ਸੁਣੀ ਸੀ, ਇਸ ਤੋਂ ਬਾਅਦ ਉਹ ਸੁਣਨ ਲੱਗ ਪਏ। ਉਹਨਾਂ ਨੇ ਇਹ ਮਾਤਾ ਜੀ ਨੂੰ ਦੱਸਿਆ ਅਤੇ ਮਾਤਾ ਜੀ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਹੱਡ ਬੀਤੀਆਂ ਸੁਣਨ ਲੱਗ ਪਏ। ਸੁਣਦਿਆਂ ਸੁਣਦਿਆਂ ਇਹਨਾਂ ਸ਼ਹੀਦੀ ਦੇਗ ਬਾਰੇ ਸੁਣਿਆ ਅਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜਦੋਂ ਮੈਂ ਹੁਣ ਇਹਨਾਂ ਦੀ ਚੈਟ ਪੜ੍ਹੀ ਤੇ ਖਾਲਸਾ ਜੀ 1.5 ਕੁ ਸਾਲ ਪਿਛਲੇ ਪਿਛਲੇ ਸ਼ਾਇਦ ਜਨਵਰੀ ਦੀ ਗੱਲ ਹੈ, ਮੈਨੂੰ ਹੁਣ ਵਿਸਰ ਗਿਆ, ਉਹ ਉਦੋਂ ਖਾਲਸਾ ਜੀ ਗੱਲ ਉਹੀ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ। ਅਤੇ ਜਦੋਂ ਕਹਿੰਦੇ ਉਹਨਾਂ ਨੇ ਹੱਡ ਬੀਤੀਆਂ ਸੁਣੀਆਂ, ਉੱਥੋਂ ਸ਼ਹੀਦੀ ਦੇਗ ਬਾਰੇ ਸੁਣ ਕੇ ਦਾਸ ਨੂੰ ਮੈਸੇਜ ਕੀਤਾ ਸੀ। ਮੈਨੂੰ ਕਹਿੰਦੇ ਸੀ ਹੱਡ ਬੀਤੀ ਤੁਸੀਂ ਮੇਰੀਆਂ ਸ਼ਹੀਦੀ ਦੇਗਾਂ ਕਰਾ ਦੋਗੇ, ਮੇਰੀ ਬੱਚੀ ਦੇ ਰਿਸ਼ਤੇ ਨਹੀਂ ਹੁੰਦੇ। ਅਤੇ ਖਾਲਸਾ ਜੀ ਦਾਸ ਨੇ ਕਿਹਾ ਸੀ ਕਰਾ ਦਿਆਂਗੇ। ਇਹਨਾਂ ਨੇ ਮਾਇਆ ਭੇਜੀ ਅਤੇ ਦਾਸ ਨੇ ਰਸਤ ਲੈ ਕੇ, ਅਤੇ ਮੈਂ ਇਹਨਾਂ ਨੂੰ ਇਹ ਵੀ ਕਿਹਾ ਵੀ ਤੁਸੀਂ ਬਾਣੀ ਪੜ੍ਹਦੇ ਹੋ? ਅਤੇ ਮਾਤਾ ਜੀ ਨੇ ਦੱਸਿਆ ਵੀ ਮੈਂ ਪੰਜ ਬਾਣੀਆਂ ਅੰਮ੍ਰਿਤ ਵੇਲੇ ਕਰਦੀ ਹਾਂ, ਮੂਲ ਮੰਤਰ 1.25 ਲੱਖ ਮੈਂ ਰੱਖਿਆ ਹੋਇਆ, ਚੁਪਹਿਰਾ ਸਾਹਿਬ ਵੀ ਮੈਂ ਕੱਟ ਲੈਂਦੀ ਹਾਂ, ਫਿਰ ਸੁਖਮਨੀ ਸਾਹਿਬ ਦਾ ਪਾਠ ਅਸੀਂ ਕਰਨ ਜਾਂਦੇ ਹਾਂ ਅਤੇ ਮੈਂ ਦਿਨ ਵਿੱਚ ਤਿੰਨ ਤਿੰਨ ਪਾਠ ਵੀ ਕਰ ਲੈਂਦੀ। ਅਤੇ ਮੈਂ ਉਹਨਾਂ ਨੂੰ ਕਿਹਾ ਸੀ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮਹਾਰਾਜ ਕਿਰਪਾ ਕਰਨਗੇ। ਅਤੇ ਖਾਲਸਾ ਜੀ ਦਾਸ ਨੇ ਇਹਨਾਂ ਦੀਆਂ ਪਹਿਲੀ ਵਾਰ ਸ਼ਹੀਦੀ ਦੇਗਾਂ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨ 'ਤੇ ਕਰਵਾਈਆਂ ਸੀਗੀਆਂ ਅਤੇ ਦੋਵਾਂ ਧੀਆਂ ਦੀਆਂ ਅਰਦਾਸਾਂ ਦੇ ਉੱਤੇ ਨਾਮ ਲਿਖੇ ਸੀ। ਦਾਸ ਨੇ ਉਹ ਫੋਟੋਆਂ ਵੀ ਚੈੱਕ ਕੀਤੀਆਂ ਸੀ ਜਿਹੜੀਆਂ ਰਸੀਤਾਂ, ਅਤੇ ਜਿਹੜੀ ਵੱਡੀ ਭੈਣ ਸੀ ਉਹਦਾ ਨਾਂ ਸੀਗਾ ਅਮਨਪ੍ਰੀਤ ਕੌਰ ਅਤੇ ਜਿਹੜੀ ਦੂਸਰੀ ਸੀ ਖਾਲਸਾ ਜੀ ਉਹਦਾ ਭੈਣ ਦਾ ਨਾਮ ਸੀ ਪ੍ਰੀਤਮ ਕੌਰ, ਪ੍ਰੀਤਮ ਕੌਰ ਸੀ। ਅਤੇ ਉਹ ਦੋਵਾਂ ਭੈਣਾਂ ਦਾ ਆਪਾਂ ਜਿਹੜਾ ਖਾਲਸਾ ਜੀ ਉਹ ਜਿਹੜੀ ਸ਼ਹੀਦੀ ਦੇਗ ਕਰਵਾਈ, ਮਹਾਰਾਜ ਦੇ ਚਰਨਾਂ ਵਿੱਚ ਮੈਂ ਅਰਦਾਸ ਕਰਵਾਈ। ਅਤੇ ਮਾਤਾ ਜੀ ਦਾ ਖਾਲਸਾ ਜੀ ਉਸ ਤੋਂ ਬਾਅਦ ਮੈਂ ਮੈਸੇਜ ਨਹੀਂ ਵੇਖਿਆ। 1.5 ਸਾਲ ਪਹਿਲਾਂ ਦਾ ਕੋਈ ਮੈਸੇਜ ਮੈਨੂੰ ਆਇਆ ਅਤੇ ਖਾਲਸਾ ਜੀ ਉਹ ਵਿੱਚੇ ਹੀ ਪਿਆ ਅਤੇ ਨਹੀਂ ਦਾਸ ਕੋਲੋਂ ਦੇਖੇ ਗਏ, ਕਿਉਂਕਿ ਬਹੁਤ ਸਾਰੇ ਮੈਸੇਜ ਆ ਉਹਦੇ ਵਾਸਤੇ ਤੇ ਮੇਰੇ ਕੋਲੇ 5-10 ਦਿਨ ਚਾਹੀਦੇ ਜੇ ਮੈਂ ਲਗਾਤਾਰ ਵੇਖਾਂ, ਇੰਨਾ ਮੈਸੇਜ ਆਇਆ ਹੋਇਆ। ਉਹ ਖਾਲਸਾ ਜੀ 1.5 ਸਾਲ ਹੋ ਗਿਆ ਸੀ ਉਹਨਾਂ ਨੇ ਮੈਨੂੰ ਦੱਸਿਆ ਹੋਇਆ ਵੀ ਭਾਈ ਸਾਹਿਬ ਜੀ, ਮੈਂ ਉਹਨਾਂ ਦੀ ਸ਼ਹੀਦੀ ਦੇਗ ਕਰਾ ਕੇ ਭੁੱਲ ਗਿਆ। ਉਹਨਾਂ ਨੇ ਦੱਸਿਆ ਕਿ ਭਾਈ ਸਾਹਿਬ ਜੀ ਜਿਸ ਦਿਨ ਤੁਸੀਂ ਸ਼ਹੀਦੀ ਦੇਗ ਕਰਵਾਈ ਸੀ ਨਾ, ਉਸੇ ਹਫਤੇ ਦੇ ਵਿੱਚ ਵੱਡੀ ਕੁੜੀ ਦਾ ਰਿਸ਼ਤਾ ਹੋ ਗਿਆ ਸੀ ਜਿਹੜੀ ਦੂਜੇ ਨੰਬਰ ਵਾਲੀ ਹੈ, ਅਤੇ ਉਹਦਾ ਰਿਸ਼ਤਾ ਹੋ ਗਿਆ ਮਹਾਰਾਜ ਦੀ ਕਿਰਪਾ ਨਾਲ। ਫਿਰ ਉਹਨਾਂ ਦਾ ਵਿਆਹ ਵੀ ਅਸੀਂ ਜਨਵਰੀ ਦੇ ਵਿੱਚ ਸ਼ਾਇਦ ਖਾਲਸਾ ਜੀ ਕਰਵਾਇਆ ਸੀ, ਅਰਦਾਸ ਕਰਵਾਈ ਸੀ ਅਤੇ ਮਾਰਚ ਤੱਕ ਉਹਦਾ ਵਿਆਹ ਹੋ ਗਿਆ ਸੀ ਵੱਡੀ ਕੁੜੀ ਦਾ। ਅਤੇ ਫਿਰ ਖਾਲਸਾ ਜੀ ਉਹ ਮਾਤਾ ਜੀ ਦੱਸਦੇ ਆ ਕਿ ਉਹਨਾਂ ਨੇ ਮੈਨੂੰ ਬਹੁਤ ਮੈਸੇਜ ਕੀਤੇ ਅਤੇ ਮੇਰੇ ਕੋਲ ਉਹ ਮੈਸੇਜ ਨਹੀਂ ਵੇਖਿਆ ਗਿਆ। ਫਿਰ ਮਾਤਾ ਜੀ ਆਪ ਕਿਤੇ ਸ਼ਹੀਦਾਂ ਸਾਹਿਬ ਆਏ, ਉਹਨਾਂ ਨੂੰ ਮੈਂ ਦੱਸਿਆ ਸੀ ਵੀ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ 'ਤੇ ਮੈਂ ਕਰਵਾਈ ਆ। ਉਹਨਾਂ ਨੇ ਰਸਤ ਬਸਤ ਲੈ ਕੇ ਆਪ ਬਾਬਾ ਨੌਧ ਸਿੰਘ ਸਾਹਿਬ ਦੇ ਸਥਾਨੇ 'ਤੇ ਅਰਦਾਸ ਕਰਾਈ। ਅਤੇ ਖਾਲਸਾ ਜੀ ਜਿਹੜੀ ਦੂਜੀ ਕੁੜੀ ਸੀ ਮਹਾਰਾਜ ਦੀ ਕਿਰਪਾ ਨਾਲ ਦਸੰਬਰ ਵਿੱਚ, ਉਸੇ ਸਾਲ ਦੇ ਲਾਸਟ ਦਸੰਬਰ ਵਿੱਚ, ਉਹ ਵੀ ਇੱਕ ਹਫ਼ਤੇ 'ਚ ਸ਼ਹੀਦੀ ਦੇਗ ਕਰਾਉਣ ਤੋਂ ਇੱਕ ਹਫ਼ਤੇ ਬਾਅਦ ਉਹਦਾ ਵੀ ਰਿਸ਼ਤਾ ਹੋ ਗਿਆ ਸੀ। ਅਤੇ ਮਾਤਾ ਜੀ ਨੇ ਦੱਸਿਆ ਉਸ ਤੋਂ ਮੈਂ ਸ਼ਹੀਦਾਂ ਸਾਹਿਬ ਨਾਲ ਜੁੜੀ ਹਾਂ। ਅਤੇ ਖਾਲਸਾ ਜੀ ਸਾਲ ਪਹਿਲਾਂ ਦੇ ਮੈਨੂੰ ਮੈਸੇਜ ਆਏ ਅਤੇ ਆਹ ਕੁਦਰਤੀ ਕੱਲ੍ਹ ਪਰਸੋਂ ਉਹਨਾਂ ਨੇ ਮੈਨੂੰ ਮੈਸੇਜ ਭੇਜਿਆ। ਦਾਸ ਨੇ ਇੱਕ ਵਿਆਹ ਦੀ ਬੇਨਤੀ ਕੀਤੀ ਸੀ ਅਤੇ ਵਿਆਹ ਬੱਚੀ ਵਾਸਤੇ, ਅਤੇ ਉਹਨਾਂ ਨੇ ਮਾਇਆ ਭੇਜਣੀ ਸੀ, ਮੈਂ ਤਾਂ ਮੈਸੇਜ ਉਹ ਸਭ ਤੋਂ ਉੱਤੇ ਆ ਗਿਆ, ਮੈਂ ਓਕੇ ਕੀਤਾ ਅਤੇ ਜਦੋਂ ਮੈਂ ਪੜ੍ਹਿਆ ਸਾਰਾ ਫਿਰ ਮੈਂ ਉਹਨਾਂ ਨਾਲ ਗੱਲ ਕੀਤੀ ਅਤੇ ਉਹਨਾਂ ਦੀ ਹੱਡ ਬੀਤੀ ਮੈਂ ਤੁਹਾਨੂੰ ਤਾਂ ਸੁਣਾ ਰਿਹਾ। ਮਹਾਰਾਜ ਦੀ ਏਡੀ ਕਿਰਪਾ ਹੋਈ, ਹਫ਼ਤੇ ਵਿੱਚ ਹੀ ਖਾਲਸਾ ਜੀ ਉਹਨਾਂ ਇੱਕ ਵੱਡੀ ਬੱਚੀ ਦਾ ਰਿਸ਼ਤਾ ਹੋ ਗਿਆ, ਫਿਰ ਦੂਜੀ ਦੇਗ ਕਰਾਉਣ ਤੋਂ ਹਫ਼ਤੇ ਬਾਅਦ ਉਹਦਾ ਹੋ ਗਿਆ। ਇਵੇਂ ਸ਼ਹੀਦਾਂ ਨੇ ਕਿਰਪਾ ਕੀਤੀ। ਹੁਣ ਮਾਤਾ ਜੀ ਕਹਿੰਦੇ ਆ ਵੀ ਮੈਂ ਸ਼ਨੀਵਾਰ ਆ ਜਾਂਦੀ ਹਾਂ, ਐਤਵਾਰ ਚੁਪਹਿਰਾ ਕੱਟ ਕੇ ਤੇ ਫਿਰ ਸੋਮਵਾਰ ਹੀ ਇੱਥੋਂ ਜਾਂਦੀ ਹਾਂ, ਗੁਰੂ ਰਾਮਦਾਸ ਮਹਾਰਾਜ ਦੇ ਘਰ ਰਹਿੰਦੀ ਹਾਂ। ਵੇਖੋ ਖਾਲਸਾ ਜੀ, ਜਿਨ੍ਹਾਂ ਨੂੰ ਸਤਿਗੁਰੂ ਦਿੰਦਾ ਬਹੁਤ ਦਿੰਦਾ। ਇਵੇਂ ਬਾਬਾ ਦੀਪ ਸਿੰਘ ਸਾਹਿਬ ਕਲਾ ਵਰਤਾਉਂਦੇ ਆ। ਸ਼ਹੀਦੀ ਦੇਗ ਦੀ ਇਹ ਮਹਾਨਤਾ ਹੈ ਖਾਲਸਾ ਜੀ, ਜਿਨ੍ਹਾਂ ਦੇ ਮੋਰਚੇ ਫਤਿਹ ਨਹੀਂ ਹੁੰਦੇ, ਸ਼ਰਧਾ ਭਾਵਨਾ ਨਾਲ ਜੇ ਰਗੜਾ ਲਵਾਇਆ ਜਾਵੇ ਤੇ ਸਤਿਗੁਰੂ ਬੜੀ ਕਿਰਪਾ ਕਰਦੇ ਆ, ਬੜੇ ਮੋਰਚੇ ਫਤਿਹ ਹੁੰਦੇ ਆ। ਸੋ ਇਹ ਗੱਲਾਂ ਨਹੀਂ, ਇਹ ਮਹਾਰਾਜ ਦੀ ਖੇਡ ਹੈ। ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੀ ਮਿਹਰ ਹੈ, ਸ਼ਹੀਦਾਂ ਦੀ ਕਿਰਪਾ ਹੈ। ਸੋ ਇੱਦਾਂ ਸ਼ਹੀਦ ਸਿੰਘਾਂ ਨੂੰ ਖੁਸ਼ ਕੀਤਾ ਜਾ ਸਕਦਾ, ਸ਼ਰਧਾ ਹੋਵੇ, ਭਾਵਨਾ ਹੋਵੇ, ਮਹਾਰਾਜ ਸਭ ਕੁਝ ਦਿੰਦੇ ਆ। ਸੋ ਖਾਲਸਾ ਜੀ, ਅੱਜ ਇੰਨੀ ਕੁ ਪ੍ਰਵਾਨ ਕਰਨੀ, ਮਹਾਰਾਜ ਕਿਰਪਾ ਕਰਨ। ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਮਹਾਰਾਜ ਸਾਨੂੰ ਆਪਣੇ ਚਰਨਾਂ ਨਾਲ ਜੋੜ ਲਵੋ, ਆਪ ਜੀ ਤੋਂ ਬਿਨਾਂ ਸਾਨੂੰ ਕੋਈ ਰੱਖਣ ਵਾਲਾ ਨਹੀਂ। ਕਿਰਪਾ ਕਰੋ, ਮਿਹਰ ਕਰੋ, ਚਰਨਾਂ ਕਮਲਾਂ ਦਾ ਓਟ ਆਸਰਾ ਬਖਸ਼ੋ, ਗੁਰਸਿੱਖੀ ਜੀਵਨ ਚੜ੍ਹਦੀ ਕਲਾ, ਮਹਾਰਾਜ ਅੰਮ੍ਰਿਤ ਵੇਲਾ ਸਭ ਕੁਝ ਬਖਸ਼ਣਾ ਕਰੋ, ਆਪਣੇ ਬੱਚਿਆਂ ਨੂੰ ਨਾਮ ਦੀ ਦਾਤ ਬਖਸ਼ੋ। ਐਵੇਂ ਸਤਿਗੁਰਾਂ ਕੋਲੋਂ ਸੁੱਖ ਮੰਗਿਆ ਕਰੀਏ, ਮਹਾਰਾਜ ਬੜੀ ਕਿਰਪਾ ਕਰਦੇ ਆ। ਐਵੇਂ ਖਾਲਸਾ ਜੀ ਮਾਤਾ ਦੇ ਵੀ ਕਾਜ ਸਵਾਰੇ ਤੇ ਕਿਸੇ ਨੇ ਦੱਸਿਆ ਸੀ ਦਾਸ ਦੇ ਚੈਨਲ ਬਾਰੇ, ਸੋ ਐਵੇਂ ਆਪਣੇ ਵੀ ਰਿਸ਼ਤੇਦਾਰਾਂ ਨੂੰ ਸੈਂਡ ਕਰਿਆ ਕਰੋ, ਕੀ ਪਤਾ ਕਿਸੇ ਦਾ ਭਲਾ ਹੋ ਜਾਵੇ, ਸਾਰੀ ਤੇ ਦੁਨੀਆ ਦੁਖੀ ਹੈ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।